ਸਤਿ ਸ਼੍ਰੀ ਅਕਾਲ ਜੀ। ਮੇਰੀ ਗੱਲ ਹਿੰਦੂ ਤੇ ਸਿੱਖ ਭਰਾ ਗੌਰ ਨਾਲ ਸੁਣਿਓ। ਤੁਹਾਡੇ ਵਿੱਚ ਕੋਈ ਨਾ ਕੋਈ ਇਦਾਂ ਦਾ ਬੰਦਾ ਪਾੜ ਪਾ ਰਿਹਾ, ਕੋਈ ਇਹਦੇ ਤੇ ਕੰਮ ਕਰ ਰਿਹਾ ਵੀ ਹਿੰਦੂਆਂ ਦੇ ਮਨਾਂ ਦੇ ਵਿੱਚ ਸਿੱਖਾਂ ਪ੍ਰਤੀ ਇਦਾਂ ਦੀ ਗੱਲ ਭਰ ਦਿੱਤੀ ਗਈ ਹੈ ਕਿ ਇਹ ਖਾਲਿਸਤਾਨੀ ਹੈ, ਦੇਸ਼ ਵਿਰੋਧੀ ਹੈ। ਤੇ ਸਿੱਖਾਂ ਨੂੰ ਹੌਲੀ ਹੌਲੀ ਇਦਾਂ ਘਿਰਨਾ ਫੀਲ ਹੋਣ ਲੱਗ ਗਈ ਵੀ ਸਾਨੂੰ ਕਿਤੇ ਰਿਕੋਗਨਾਈਜ਼ ਨਹੀਂ ਕਰਦੇ, ਸਾਡੇ ਕੁਰਬਾਨੀਆਂ ਨੂੰ ਇਹ ਭੁੱਲ ਗਏ ਆ। ਤੇ ਸਿੱਖ ਹੌਲੀ ਹੌਲੀ ਦੇਸ਼ ਦੇ ਕੰਮਾਂ ਤੋਂ ਪਿੱਛੇ ਹਟਣ ਲੱਗ ਗਏ। ਦੇਸ਼ ਦੀ ਫੌਜ ਵੀ ਜਿਵੇਂ ਹੁਣ ਕਹਿ ਰਹੀ ਹੈ ਕਿ ਸਿੱਖ ਫੌਜ ਦੇ ਵਿੱਚ ਆਉਣ, ਭਰਤੀ ਹੋਣ। ਸਿੱਖਾਂ ਦੀ 1 ਲੱਖ ਪੋਸਟ ਫੌਜ ਦੇ ਵਿੱਚ ਘੱਟ ਆ ਤੇ ਸਿੱਖਾਂ ਨੂੰ ਵੀ ਉਹਨਾਂ ਨੇ ਕਿਹਾ ਵੀ ਤੁਸੀਂ ਵੀ ਆ ਕੇ ਸ਼ਾਮਲ ਹੋਵੋ। ਇਹਦਾ ਕੀ ਕਾਰਨ ਆ? ਇਹਦਾ ਡੀਪ ਐਨਾਲਿਸਿਸ ਕਰਨਾ ਚਾਹੀਦਾ ਆਪਣੀਆਂ ਸਰਕਾਰਾਂ ਨੂੰ। ਤੇ ਦੂਜੀ ਗੱਲ, ਯੂਕੇ ਦੇ ਵਿੱਚ ਜੋ ਸਿੱਖਾਂ ਦੇ ਤੇ ਹਿੰਦੂਆਂ ਦੀਆਂ ਕੁੜੀਆਂ ਨਾਲ ਹੋ ਰਿਹਾ, ਉਹ ਸਾਰੇ ਬੰਦੇ ਇੱਕ ਧਰਮ ਦੇ ਆ, ਪਰਟੀਕੂਲਰ ਇੱਕ ਜੋ ਧਰਮ ਆ ਜਿਹੜਾ ਗੁਰੂਆਂ ਦੇ ਨਾਲ ਵੀ ਜਿਹਦੀ ਲੜਾਈ ਰਹੀ ਤੇ ਹੁਣ ਤੱਕ ਮੁਗਲਾਂ ਦਾ ਜਿਵੇਂ ਰਾਜ ਰਿਹਾ, ਉਹਨਾਂ ਨੇ ਕਿੰਨਾ ਜ਼ੁਲਮ ਆਪਣੇ ਤੇ ਕੀਤਾ ਤੇ ਅੱਜ ਕਿੰਨੇ ਕਨਵਰਟ ਵੀ ਕੀਤੇ ਉਹਨਾਂ ਨੇ ਆਪਣੇ ਲੋਕ। ਤੇ ਉਹ ਐਸਾ ਕਲੇਸ਼ ਆਪਣੇ ਖੜ੍ਹਾ ਕਰ ਗਏ ਕਿ ਉਹ ਅਜੇ ਤੱਕ ਨਹੀਂ ਖਤਮ ਹੋ ਰਿਹਾ। ਤੇ ਹੁਣ ਇਹਦੇ ਤੋਂ ਤੁਸੀਂ ਤਾਂ ਬਚੋਗੇ ਜੇ ਤੁਸੀਂ ਦੋਵੇਂ ਇਕੱਠੇ ਹੋਵੋਗੇ। ਜਦੋਂ ਤੁਸੀਂ ਇਕੱਠੇ ਹੋਏ ਸੀ ਤੇ ਤੁਸੀਂ ਬਹੁਤ ਵੱਡੇ ਵੱਡੇ ਕਾਮਯਾਬ ਇਤਿਹਾਸ ਰਚੇ ਆ, ਜਿਵੇਂ ਅੰਗਰੇਜ਼ਾਂ ਨੂੰ ਵੀ ਕੱਢਿਆ। ਤੁਸੀਂ ਰਲ ਕੇ ਜਦੋਂ ਇਕੱਠੇ ਹੋ ਜਾਂਦੇ ਹੋ, ਮੁਗਲਾਂ ਨੂੰ ਵੀ ਕੱਢਿਆ, ਅੰਗਰੇਜ਼ਾਂ ਨੂੰ ਵੀ ਕੱਢਿਆ। ਗੁਰੂ ਸਾਹਿਬ ਨੇ ਕੁਰਬਾਨੀਆਂ ਦਿੱਤੀਆਂ। ਗੁਰੂ ਸਾਹਿਬ ਨੇ 96 ਕਰੋੜ ਖਾਲਸਾ ਕਿਹਾ, ਇਕੱਲੇ ਸਿੱਖਾਂ ਨੂੰ ਨਹੀਂ ਕਿਹਾ। 96 ਕਰੋੜ ਤਾਂ ਹੀ ਬਣਦੇ ਆ ਜੇ ਨਾਲ ਹਿੰਦੂ ਵੀ ਸ਼ਾਮਲ ਹੋਣ। ਗੁਰੂ ਸਾਹਿਬ ਨੇ ਬਹੁਤ ਚੀਜ਼ਾਂ ਦੇ ਉੱਤੇ ਆਪਾਂ ਨੂੰ ਗੱਲਾਂ ਕੀਤੀਆਂ ਨੇ, ਪਰ ਹੌਲੀ ਹੌਲੀ ਸਮੇਂ ਦੇ ਨਾਲ ਜਾਂ ਕੁਛ ਇਦਾਂ ਦੀਆਂ ਧਿਰਾਂ ਜਿਹੜੀਆਂ ਚਾਹੁੰਦੀਆਂ ਸੀ ਕਿ ਪਾਟੇ ਰਹਿਣ, ਇਹਨਾਂ ਦੇ ਵਿੱਚ ਏਕਤਾ ਨਾ ਆਵੇ, ਤੇ ਉਹ ਆਪਣੀ ਗੱਲ ਦੇ ਵਿੱਚ ਕਾਮਯਾਬ ਹੋਏ। ਤੇ ਹੁਣ ਮੈਂ ਪੰਜਾਬ ਤੋਂ ਬਾਹਰ ਰਹਿੰਦੇ ਹਿੰਦੂ ਭੈਣ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਤੁਸੀਂ ਕਾਂਗਰਸੀਆਂ ਦੇ ਮਗਰ ਲੱਗ ਕੇ ਸਿੱਖਾਂ ਦੇ ਯੋਧਿਆਂ ਨੂੰ ਅੱਤਵਾਦੀ ਕਹਿਣ ਲੱਗ ਜਾਂਦੇ ਹੋ, ਤੁਸੀਂ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਅੱਤਵਾਦੀ ਕਹਿਣ ਲੱਗ ਜਾਂਦੇ ਹੋ। ਕਈ ਕਦੇ ਉਹਨਾਂ ਦੇ ਬਾਰੇ ਪੜ੍ਹੋ ਤਾਂ ਸਹੀ, ਉਹਨਾਂ ਨੇ ਹਿੰਦੂਆਂ ਦੇ ਲਈ ਕੀ ਕੁਛ ਕੀਤਾ। ਤੇ ਦੂਜੀ ਗੱਲ, ਜਿਹੜੇ ਕਹਿ ਦਿੰਦੇ ਹੋ ਕਿ ਹਿੰਦੂ ਵੀ ਉਸ ਸਮੇਂ ਸ਼ਹੀਦ ਹੋਏ ਜਦੋਂ 84 ਚ, ਉਦੋਂ ਸਿੱਖ ਤੇ ਹਿੰਦੂ ਦੋਵੇਂ ਹੀ ਸ਼ਹੀਦ ਹੋਏ। ਤੇ ਇੱਕ ਆਪਣੇ ਖਾਲੜਾ ਸਾਹਿਬ ਨੇ ਰਿਕਾਰਡ ਕੱਢਿਆ ਸੀ, 36,000 ਜਾਂ ਕਿੰਨੇ ਕੁਛ ਡਾਟਾ ਉਹਨਾਂ ਨੇ ਕੱਢਿਆ ਸੀ ਜੋ ਪੁਲਿਸ ਨੇ ਫੇਕ ਇਨਕਾਊਂਟਰ ਕਰਕੇ ਸ਼ਹੀਦ ਕੀਤੇ ਸੀ ਆਪਣੇ ਪੰਜਾਬੀ। ਤੁਸੀਂ ਜਾਤ ਧਰਮਾਂ ਦੇ ਵਿੱਚ ਨਾ ਪਾਓ। ਉਸ ਜੋ ਉਹਨਾਂ ਨੇ ਲਿਸਟ ਕੱਢੀ ਸੀ, ਉਹਦੇ ਵਿੱਚ ਹਿੰਦੂ ਵੀ ਸੀ ਤੇ ਸਿੱਖ ਵੀ ਸੀ। ਤੇ ਇੱਥੋਂ ਹੀ ਤੁਸੀਂ ਇਹ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹੋ ਕਿ